ਟਰੂ ਸਟੋਰੀ ਬੇਸ ਨੇ ਕਹਾਣੀਆਂ ਸਾਰੀਆਂ ਔਰ ਇੱਕ ਸਟੱਡੀ ਉੱਤੇ, ਪੜ੍ਹਾਈ ਉੱਤੇ ਨੇ, ਐਸਟ੍ਰੋਲੋਜੀਕਲ ਸਾਇੰਸ ਉੱਤੇ ਨੇ, ਤਾਂ ਮੈਨੂੰ ਬਹੁਤ ਇਹਨੇ ਅਟਰੈਕਟ ਕੀਤਾ। ਉਹ ਇੱਕ ਸੱਚੀ ਕਹਾਣੀ ਹੈ ਇੱਕ ਮੁੰਡੇ ਦੀ ਜਿਹਨੂੰ ਅਮਰੀਕਾ ਤੋਂ ਡਿਪੋਰਟ ਕਰਤਾ ਗਿਆ ਸੀ ਔਰ ਇੱਥੇ ਆ ਕੇ ਕਿਵੇਂ ਉਹਨੇ ਇੱਕ ਸੜਕ ਦੇ ਉੱਤੇ ਰੇਹੜੀ ਲਾਈ ਖਾਣੇ ਦੀ ਔਰ ਅੱਜ ਉਹਦਾ ਖੁਦ ਦਾ ਰੈਸਟੋਰੈਂਟ ਹੈ ਮੋਹਾਲੀ ਦੇ ਵਿੱਚ, ਤੇ ਸਹੀ ਟਾਈਮ ਤੇ ਪਹੁੰਚ ਜਾਂਦਾ ਹੈ ਤੇ ਉਹਦਾ ਕੰਮ ਬਣ ਜਾਂਦਾ ਹੈ ਤੇ ਦੂਸਰਾ ਨਹੀਂ ਪਹੁੰਚ ਪਾਉਂਦਾ। ਉਹਨੂੰ ਕਿਵੇਂ ਐਕਸਪਲੇਨ ਕਰੋਗੇ? ਅੱਜ ਅਗਰ ਸ਼ਾਹਰੁਖ ਖਾਨ ਖੁਦ ਕਹਿੰਦੇ ਨੇ ਕਿ I was at the right place at the right time. ਪੜ੍ਹੇ ਲਿਖੇ ਪੇਰੈਂਟਸ ਕਈ ਵਾਰੀ ਵਕਤ ਨਹੀਂ ਦੇ ਪਾਉਂਦੇ ਆਪਣੇ ਬੱਚਿਆਂ ਨੂੰ, ਪਰ ਐਸੀ ਕੋਈ ਚੀਜ਼ ਆਉਂਦੀ ਹੈ ਕਿ ਉਹਨਾਂ ਦੇ ਬੱਚੇ ਨੂੰ ਇੱਕ ਬਹੁਤ ਹੀ ਘਾਤਕ ਪ੍ਰੋਬਲਮ ਹੋ ਜਾਂਦੀ ਹੈ, ਫਿਰ ਸਾਨੂੰ ਯਾਦ ਆਉਂਦਾ ਹੈ ਕਿ ਬੱਚੇ ਸਾਡੇ ਲਈ ਕਿੰਨੇ ਇੰਪੋਰਟੈਂਟ ਨੇ।
ਕੁੰਡਲੀ ਪੜ੍ਹਨੀ ਵੀ ਸਿੱਖ ਲਈਏ, ਚਲ ਸਾਡੀ ਵੀ ਥੋੜ੍ਹੀ ਬਹੁਤੀ ਦੱਸ ਦਿਓ ਅਸੀਂ ਵੀ ਆਉਣ ਵਾਲੇ ਸਮੇਂ 'ਚ ਕੀ ਬਣਨਾ।
ਆਹੋ, ਮੈਂ ਅੱਗੇ ਅੱਧੀ ਇੰਡਸਟਰੀ ਦੀ ਪੜ੍ਹ ਚੁੱਕਿਆ ਕੁੰਡਲੀ।
ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਪੰਜਾਬੀ ਇੰਡਸਟਰੀ ਹੋਏ ਜਾਂ ਬਾਲੀਵੁੱਡ 'ਚ ਤੇ Nav Bajwa ਦੀ ਅਸੀਂ ਗੱਲ ਕਰੀਏ, ਜਦੋਂ ਵੀ ਇੰਡਸਟਰੀ 'ਚ ਆਉਂਦੇ ਨੇ, ਕੋਈ ਨਵਾਂ ਲੈ ਕੇ ਆਉਂਦੇ, ਤਾਂ ਡਿਪੋਰਟ ਤੇ ਔਲਾਦ ਜਿਹੜਾ Web ਸੀਰੀਜ਼ ਆ ਰਹੇ ਨੇ, ਜਿਸ ਦੇ ਵਿੱਚ ਕੁਝ ਵੱਖਰਾ ਜ਼ਰੂਰ ਜੋ ਅਸੀਂ ਸੁਣਿਆ ਤੇ ਹੁਣ ਜਾਣਦੇ ਹਾਂ। Nav Bajwa ਸਾਡੇ ਨਾਲ ਨੇ। ਬਾਜਵਾ ਸਾਹਿਬ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਹੋਣ, ਤੁਸੀਂ ਹਮੇਸ਼ਾ ਨਵੀਆਂ ਚੀਜ਼ਾਂ ਲੋਕਾਂ ਸਾਹਮਣੇ ਲੈ ਕੇ ਆਉਂਦੇ ਹੋ। ਜਿਵੇਂ ਤੁਸੀਂ ਪਹਿਲਾਂ ਕਹਿ ਰਹੇ ਸੀ ਪੁੱਠੇ ਸਿੱਧੇ ਪੰਗੇ ਲੈਣ ਦਾ ਸ਼ੌਂਕ ਹੈਗਾ।
ਪੰਗੇ ਭਾਜੀ, ਬਸ ਮੈਨੂੰ ਲੱਗਦਾ ਕੋਈ ਨਵੀਂ ਚੀਜ਼ ਜ਼ਰੂਰ ਸਾਹਮਣੇ ਆਣੀ ਚਾਹੀਦੀ ਹੈ। ਅਗਰ ਰੈਵੋਲਿਊਸ਼ਨ ਕਦੀ ਨਹੀਂ ਹੋਏਗੀ ਤਾਂ ਫਿਰ ਚੀਜ਼ਾਂ ਬਦਲਣਗੀਆਂ ਨਹੀਂ, ਉਹਨੂੰ ਮੈਂ ਪੰਗਾ ਕਹਿੰਦਾ।
ਬਿਲਕੁਲ ਨਹੀਂ, ਉਹ ਚੰਗੀ ਚੀਜ਼ਾਂ ਨੂੰ ਆਪਾਂ ਉਹੀ ਹੈ ਚੰਗੀ ਲੋਕਾਂ ਨੂੰ ਦਿਖਾਵਾਂਗੇ। ਹਰ ਇੱਕ ਬੰਦਾ ਇੱਕ ਨਵੀਂ ਚੀਜ਼ ਨੂੰ ਦੇਖਣਾ ਚਾਹੁੰਦਾ, ਪਸੰਦ ਵੀ ਕਰਦਾ ਹੈ।
ਬਿਲਕੁਲ। ਸੋ ਇਹ ਜੋ ਆਪਾਂ Web ਸੀਰੀਜ਼ ਹੁਣੇ ਲੈ ਕੇ ਆ ਰਹੇ ਹਾਂ, ਮੇਰੀ ਪਹਿਲੀ as a producer web series ਮੈਂ ਪਹਿਲੀ ਬਣਾ ਰਿਹਾ। ਫਿਲਮਸ ਤਾਂ ਮੈਂ ਕੀਤੀਆਂ ਨੇ as a producer, as a production house. ਮੈਨੂੰ ਫੈਸੀਨੇਟ ਇੱਕ Web ਸੀਰੀਜ਼ ਤਾਂ ਕੀਤੀ ਭਾਜੀ, ਕਿਉਂਕਿ ਨਾ ਇਹ ਟਰੂ ਸਟੋਰੀ ਬੇਸ ਨੇ ਕਹਾਣੀਆਂ ਸਾਰੀਆਂ ਔਰ ਇੱਕ ਸਟੱਡੀ ਉੱਤੇ, ਪੜ੍ਹਾਈ ਉੱਤੇ ਨੇ, ਐਸਟ੍ਰੋਲੋਜੀਕਲ ਸਾਇੰਸ ਉੱਤੇ ਨੇ, ਤਾਂ ਮੈਨੂੰ ਬਹੁਤ ਇਹਨੇ ਅਟਰੈਕਟ ਕੀਤਾ।
ਡਿਪੋਰਟ ਸ਼ਬਦ ਹੀ ਅੱਜ ਲੋਕਾਂ ਦੀ ਜ਼ੁਬਾਨ ਤੇ ਆਮ ਹੋ ਚੁੱਕਿਆ ਹੈ, ਪਰ ਉਸ ਦੀ ਜਿਹੜੀ ਕਹਾਣੀ ਹੈ ਉਹ ਵੀ ਸ਼ਾਇਦ ਬਹੁਤ ਲੋਕਾਂ ਦੇ ਅਜਿਹੀਆਂ ਕਹਾਣੀਆਂ ਨੇ ਜਿਨ੍ਹਾਂ ਨੂੰ ਸੁਣ ਕੇ ਸ਼ਾਇਦ ਅਜਿਹਾ ਦਰਦ ਜੋ ਅਸੀਂ ਸੁਣ ਵੀ ਨਹੀਂ ਸਕਦੇ। ਤੇ ਇਹ ਡਿਪੋਰਟ ਜਾਂ ਇਹ ਕਹਾਣੀਆਂ ਪਹਿਲਾਂ ਪਤਾ ਬੰਦੇ ਅੰਦਰ ਇਮੈਜਿਨ ਹੁੰਦੀਆਂ ਰਹਿੰਦੀਆਂ ਨੇ, ਜਾਂ ਜੇ ਤੁਸੀਂ ਦੱਸਿਆ ਕਿ ਕੁਛ ਜਿਹੜੀ ਵਿਗਿਆਨ ਹੈਗਾ ਇਹ ਕਿਤੇ ਨਾ ਕਿਤੇ।
ਨਹੀਂ, ਇਹ ਸਾਰੀਆਂ ਜੀ, ਇਹ ਇੱਕ ਸੀਜ਼ਨ 1 ਨੇ ਔਰ ਇਹ ਸੀਜ਼ਨ 1 ਦਾ ਨਾਮ ਤਕਦੀਰ ਹੈ, ਜਿਹਦੇ ਵਿੱਚ 9 ਅਲੱਗ-ਅਲੱਗ ਐਪੀਸੋਡਸ ਨੇ ਅੱਧੇ ਅੱਧੇ ਘੰਟੇ ਦੇ, ਜਿਨ੍ਹਾਂ ਚੋਂ ਪਹਿਲਾ ਐਪੀਸੋਡ ਡਿਪੋਰਟ ਹੈ ਤੇ ਦੂਜਾ ਔਲਾਦ ਹੈ। ਅਸੀਂ ਉਹ ਦੋ ਐਪੀਸੋਡ ਅੱਜ ਦੀ ਡੇਟ 'ਚ ਅਨਾਉਂਸ ਕੀਤੇ ਨੇ। ਇਦਾਂ ਹੀ ਸਾਰਿਆਂ ਦਾ ਅਲੱਗ-ਅਲੱਗ ਹੈ ਔਰ ਸਾਰੀਆਂ ਰੀਅਲ ਸਟੋਰੀਜ਼ ਨੇ। ਹੁਣ ਅਗਰ ਡਿਪੋਰਟ ਦੀ ਗੱਲ ਕਰਾਂ ਤੇ ਉਹ ਇੱਕ ਸੱਚੀ ਕਹਾਣੀ ਹੈ ਇੱਕ ਮੁੰਡੇ ਦੀ ਜਿਹਨੂੰ ਅਮਰੀਕਾ ਤੋਂ ਡਿਪੋਰਟ ਕਰਤਾ ਗਿਆ ਸੀ ਔਰ ਇੱਥੇ ਆ ਕੇ ਕਿਵੇਂ ਉਹਨੇ ਇੱਕ ਸੜਕ ਦੇ ਉੱਤੇ ਰੇਹੜੀ ਲਾਈ ਖਾਣੇ ਦੀ ਔਰ ਅੱਜ ਉਹਦਾ ਖੁਦ ਦਾ ਰੈਸਟੋਰੈਂਟ ਹੈ ਮੋਹਾਲੀ ਦੇ ਵਿੱਚ।
ਅੱਛਾ ਜੀ,
ਮੈਂ ਨਾਮ ਰਿਵੀਲ ਨਹੀਂ ਕਰਾਂਗਾ, ਪਰ ਇਹ ਇੱਕ ਰੀਅਲ ਸਟੋਰੀ ਹੈ, ਉਹ ਤੁਹਾਨੂੰ ਡਿਪੋਰਟ 'ਚ ਦੇਖਣ ਨੂੰ ਮਿਲੇਗੀ।
ਅੱਛਾ ਜੀ, ਅੱਛਾ ਜੀ, ਅਸੀਂ ਬੰਦਾ ਲੱਭ ਲਾਂਗੇ ਸ਼ਾਮ ਤੱਕ, ਗੱਲ ਨਹੀਂ ਹੈਗੀ ਅਸੀਂ।
ਚਲੋ ਲੱਭ ਲਓ ਜੀ, ਵਧੀਆ ਗੱਲ ਹੈ, ਮੇਰੇ ਲਈ ਹੋਰ ਸਪੋਰਟ ਹੋ ਜਾਏਗਾ।
ਮਤਲਬ ਇਹ
ਇਦਾਂ ਦੀਆਂ ਕਹਾਣੀਆਂ ਨੇ ਜੋ ਰਿਐਲਿਟੀ ਨੂੰ ਸ਼ੋਅ ਕਰ ਰਹੀਆਂ ਨੇ ਭਾਜੀ।
ਮਤਲਬ ਜਿਹੜਾ ਤੁਸੀਂ ਦੱਸਿਆ ਵਿਗਿਆਨ, ਮਤਲਬ ਇਹ ਚੀਜ਼ਾਂ ਤੁਹਾਡੇ ਅੰਦਰ ਇਮੈਜਿਨ ਹੋ ਰਹੀਆਂ ਹੁੰਦੀਆਂ ਜਦੋਂ ਤੁਸੀਂ ਕਈ ਵਾਰ ਆਪਾਂ ਗਲਤ ਪੰਗੇ ਲੈਣ ਸੋਚਦੇ, ਪਰ ਸਾਡੇ ਅੰਦਰ ਜ਼ਰੂਰ ਕਿਤੇ ਨਾ ਕਿਤੇ ਉਹ ਚੀਜ਼ ਹੁੰਦੀ ਕਿ
ਮੈਂ ਨਾ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਵੀ ਇਹ ਸੋਚਦਾ ਹੁੰਦਾ ਜੋ ਤੁਸੀਂ ਸੋਚ ਰਹੇ ਹੋ, ਕਿੱਦਾਂ ਕੋਈ ਇਨਸਾਨ ਸਹੀ ਜਗ੍ਹਾ ਤੇ ਸਹੀ ਟਾਈਮ ਤੇ ਪਹੁੰਚ ਜਾਂਦਾ ਹੈ ਤੇ ਉਹਦਾ ਕੰਮ ਬਣ ਜਾਂਦਾ ਹੈ ਤੇ ਦੂਸਰਾ ਨਹੀਂ ਪਹੁੰਚ ਪਾਉਂਦਾ, ਉਹਨੂੰ ਕਿਵੇਂ ਐਕਸਪਲੇਨ ਕਰੋਗੇ? ਅੱਜ ਅਗਰ ਸ਼ਾਹਰੁਖ ਖਾਨ ਖੁਦ ਕਹਿੰਦੇ ਨੇ ਕਿ I was at the right place at the right time, that's why I'm Shahrukh Khan. ਸਹੀ ਹੈ? ਅਗਰ ਮੈਂ ਉੱਥੇ ਨਾ ਹੁੰਦਾ ਤੇ ਸ਼ਾਇਦ ਅੱਜ ਮੈਂ ਸਟਰਗਲ ਕਰ ਰਿਹਾ ਹੁੰਦਾ ਦਿੱਲੀ। ਪਤਾ ਨਹੀਂ, ਉਹ ਕਿਸਮਤ ਹੈ, ਉਹ ਤਕਦੀਰ ਹੈ ਜਿਹੜੀ ਉਹਨੂੰ ਉੱਥੇ ਪਹੁੰਚਾ ਦਿੰਦੀ ਹੈ।
ਮਤਲਬ ਜਦੋਂ ਤੁਸੀਂ ਤੁਹਾਡੇ ਨਾਲ ਵੀ ਤੁਹਾਡੇ ਸੱਜਣ, ਜਦੋਂ ਤੁਸੀਂ ਇਸ ਲਾਈਨ 'ਚ ਪਏ, ਜਿਹੜੀ ਕੁਰਸੀ ਤੁਸੀਂ ਬੈਠੇ ਸੀ ਸ਼ਾਇਦ ਉਹ ਕੁਰਸੀ ਵਾਸਤੇ ਵਿਚਾਰੇ ਕਿਸੇ ਹੋਰ ਨੇ ਫੀਲਡ ਚੇਂਜ ਕਰ ਲਈ ਹੋਏਗੀ।
ਭਾਜੀ, ਇੱਕ ਐਗਜ਼ਾਮਪਲ ਦੇਣਾ ਤੁਹਾਨੂੰ। ਕਈ ਵਾਰੀ ਨਾ ਕੋਈ ਇਨਸਾਨ, ਮੈਂ ਕਿਵੇਂ ਇਹਨੂੰ ਮੰਨਦਾ, ਕਿਸੇ ਨਾਲ ਨਾ ਕਰੇ ਕੁਦਰਤ ਕਦੀ ਵੀ, ਕੋਈ ਇਨਸਾਨ ਭਾਜੀ ਕਦੀ ਕੁਝ ਖਾਂਦਾ ਨਹੀਂ, ਪੀਂਦਾ ਨਹੀਂ ਜ਼ਿੰਦਗੀ ਦੇ ਵਿੱਚ, ਉਹਨੇ ਦਾਰੂ ਨਹੀਂ ਪੀਤੀ, ਕੁਝ ਗਲਤ ਕੰਮ ਨਹੀਂ ਕੀਤਾ, ਬਟ ਉਹ ਡਾਇਗਨੋਜ਼ ਹੋ ਜਾਂਦਾ ਕੈਂਸਰ ਨਾਲ। ਔਰ ਦੂਸਰਾ ਇਨਸਾਨ ਸਾਰੀ ਉਮਰ ਪੈਗ ਲਾ ਰਿਹਾ, ਖਾ ਪੀ ਰਿਹਾ, ਇਹ ਉਹ, ਫਿਰ ਵੀ ਉਹ 80 ਸਾਲ 85 ਸਾਲ ਜੀ ਰਿਹਾ। ਉਹਦਾ ਕਾਰਨ ਕੀ ਕਹੋਗੇ? ਉਹ ਤੇ ਸਾਇੰਸ ਵੀ ਨਹੀਂ ਐਕਸਪਲੇਨ ਕਰ ਸਕਦੀ।
ਮਤਲਬ ਕੁਛ ਤਾਂ ਹੈ।
ਕੁਛ ਤਾਂ ਹੈ ਕਿ ਉਹਨੂੰ ਕਿਉਂ ਹੋਇਆ, ਕਿਉਂਕਿ ਆਪਾਂ ਕਹਿੰਦੇ ਯਾਰ ਅੱਛਾ ਤੁਸੀਂ ਆਹ ਗਲਤ ਕੰਮ ਕਰੋਗੇ ਤੇ ਸ਼ਾਇਦ ਤੁਹਾਡਾ ਲੀਵਰ ਖਰਾਬ ਹੋਏਗਾ।
ਬਿਲਕੁਲ, ਉਹ ਜਿਵੇਂ ਹੁਣ ਸਾਡੇ ਸਾਹਮਣੇ ਕੁੜੀ ਬੈਠੀ, ਚਲੋ ਉਹਦਾ ਨਾਮ ਹੀ ਲਾਂਗੇ, ਉਹ ਕਹਿੰਦੀ ਸੀ ਮੈਂ ਸ਼ੂਗਰ ਨਹੀਂ ਪਾਣੀ, ਮੈਨੂੰ ਸ਼ੂਗਰ ਵੈਸੇ ਹੀ ਜ਼ਿਆਦਾ ਲੱਗਦੀ ਹੈ, ਵੀ ਇਹ ਵੀ ਸ਼ਾਇਦ ਇਨ ਚੀਜ਼ਾਂ ਵੀ ਅਸੀਂ ਖੁੱਲ੍ਹ ਕੇ ਖਾ ਰਹੇ ਹਾਂ, ਉਹ ਡਰ ਡਰ ਕੇ ਜੀ ਰਹੇ ਨੇ।
ਨਹੀਂ ਭਾਜੀ, ਇਹ ਤਾਂ ਪਰਸਨਲ ਚੋਇਸ ਹੈ ਜੀ, ਇਹਦੇ 'ਚ ਗ੍ਰਹਿ ਕੁਝ ਨਹੀਂ ਕਰਦੇ।
ਗ੍ਰਹਿ ਨਹੀਂ ਹੈਗੇ।
ਸੋ ਵੈਸੇ ਵੀ ਕੁੜੀਆਂ ਨੂੰ ਤੇ ਵੈਸੇ ਹੀ ਬਹੁਤ ਸ਼ੂਗਰ ਹੁੰਦੀ ਉਹਨਾਂ 'ਚ, ਕਾਹਨੂੰ ਸ਼ੂਗਰ ਖਾਣ ਦੀ ਲੋੜ ਨਹੀਂ ਹੈ ਜੀ। ਸੋ
ਤੇ ਔਲਾਦ ਵੀ ਇੱਕ ਅਸੀਂ ਔਲਾਦ ਸ਼ਬਦ ਜਿਹੜਾ ਅਸੀਂ ਪੰਜਾਬੀ ਦਾ ਸ਼ਬਦ ਸਮਝੀ, ਜਿਹਨੂੰ ਅਸੀਂ ਔਲਾਦ ਕਹਿ ਦਿੰਦੇ ਹਾਂ, ਉਹੀ ਸ਼ਬਦ ਹੈ।
ਇਦਾਂ ਦੀ ਕਹਾਣੀ ਹੈ ਜੀ। ਔਲਾਦ, ਹਾਂਜੀ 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 ਹਾਂਜੀ। ਇੱਕ ਬੱਚੇ ਵਾਸਤੇ ਜਦੋਂ ਇੱਕ ਪੜ੍ਹੇ ਲਿਖੇ ਪੇਰੈਂਟਸ ਕਈ ਵਾਰੀ ਵਕਤ ਨਹੀਂ ਦੇ ਪਾਉਂਦੇ ਆਪਣੇ ਬੱਚਿਆਂ ਨੂੰ, ਪਰ ਐਸੀ ਕੋਈ ਚੀਜ਼ ਆਉਂਦੀ ਹੈ ਕਿ ਉਹਨਾਂ ਦੇ ਬੱਚੇ ਨੂੰ ਇੱਕ ਬਹੁਤ ਹੀ ਘਾਤਕ ਪ੍ਰੋਬਲਮ ਹੋ ਜਾਂਦੀ ਹੈ, ਫਿਰ ਸਾਨੂੰ ਯਾਦ ਆਉਂਦਾ ਹੈ ਕਿ ਬੱਚੇ ਸਾਡੇ ਲਈ ਕਿੰਨੇ ਇੰਪੋਰਟੈਂਟ ਨੇ then money ਔਰ then other things. ਇਹ ਉਸ ਤਰੀਕੇ ਦੀ ਕਹਾਣੀ ਹੈ।
ਮਤਲਬ ਬੱਚਿਆਂ ਨੂੰ ਵੀ ਟਾਈਮ ਦੇਣਾ ਜਾਂ ਚੀਜ਼ਾਂ ਵੀ, ਇਹ ਵੀ ਸ਼ਾਇਦ ਤੁਸੀਂ ਜਿਵੇਂ ਅੱਜ ਕੱਲ੍ਹ ਮੋਬਾਈਲ ਦਾ ਸਮਾਂ ਹੈ, ਮੋਬਾਈਲ ਬੱਚੇ ਨੂੰ ਤੁਸੀਂ ਪਹਿਲਾਂ ਇਹਨਾਂ ਚੀਜ਼ਾਂ ਹੈਬਿਟ ਪਾਉਂਦੇ ਹੋ, ਉਸ ਤੋਂ ਬਾਅਦ ਕਈ ਅਸੀਂ ਦੇਖਿਆ ਅੱਜ ਕੱਲ੍ਹ ਕਲਾਸਿਸ ਉਹਨਾਂ ਲੱਗ ਰਹੀਆਂ ਨੇ, ਉਹਨਾਂ ਦਾ ਦਿਮਾਗ ਕਿਵੇਂ ਵਾਪਸ ਆਏ
ਬਿਲਕੁਲ ਬਿਲਕੁਲ, ਉਹ ਇਹੀ ਚੀਜ਼ ਹੈ ਜੀ, ਇਹਦੇ ਵਿੱਚ ਉਹ ਸਾਰੀਆਂ ਚੀਜ਼ਾਂ ਨੂੰ ਕਵਰ ਕੀਤਾ ਗਿਆ। ਇੱਕ ਸਮਾਜਿਕ
ਸਮਾਜ ਦੇ ਲਈ।
ਸਮਾਜ ਦੇ ਲਈ ਐਪੀਸੋਡਸ ਨੇ ਜਿਨ੍ਹਾਂ ਨੂੰ ਕੋਈ ਨੈਗੇਟਿਵਿਟੀ ਨਹੀਂ ਹੈ, ਦੇਖ ਕੇ ਅੱਛਾ ਹੀ ਲੱਗੇਗਾ, ਚਾਰ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ ਰੈਦਰ ਦੈਨ ਕਿ ਉਹ ਗਲਤ ਹੈ ਕੁਝ।
ਮਤਲਬ ਜਦੋਂ ਤੁਸੀਂ ਅਜਿਹੀਆਂ ਮਤਲਬ ਫਿਲਮਾਂ ਬਾਰੇ ਸੋਚਦੇ, ਤੁਹਾਡੀ ਪਹਿਲੀ ਫਿਲਮ ਆਈ ਉਹ ਵੀ ਬੜੀ ਹਟ ਕੇ ਸੀ, ਤਾਂ ਫਿਰ ਤੁਸੀਂ ਇਹ ਚੀਜ਼ਾਂ ਜੋ ਸਮਾਜ 'ਚ ਵਿਚਰਦੀਆਂ ਜਾਂ ਸਮਾਜ ਨੂੰ AI ਅੱਗੇ ਤੁਸੀਂ ਚੀਜ਼ਾਂ ਨੂੰ ਅੱਗੇ ਕੀਤਾ ਸੀ, ਉਹ ਅੱਜ ਸਾਰਿਆਂ 'ਤੇ ਹੈਵੀ ਹੈਗਾ।
ਹਾਂ ਹਾਂ, ਉਹ ਤੇ ਹੋਣਾ ਹੀ ਹੈ ਭਾਜੀ ਆਉਣ ਵਾਲੇ ਫਿਊਚਰ ਦੇ ਵਿੱਚ।
ਤੇ ਇਹ ਚੀਜ਼ਾਂ ਤੁਸੀਂ ਫਿਰ ਸੋਚਦੇ ਰਹਿੰਦੇ ਹੋ ਵੀ ਜਿਹੜੀਆਂ ਚੀਜ਼ਾਂ ਫਿਊਚਰ, ਜਿਵੇਂ ਤੁਸੀਂ ਤਾਂ ਹੁਣ ਐਸਟ੍ਰੋਲੋਜੀ, ਤੁਸੀਂ ਕਹਿੰਦੇ ਮੈਂ ਤਾਂ ਕੁੰਡਲੀ ਪੜ੍ਹਨੀ ਵੀ ਸਿੱਖ ਲਈ ਹੈ, ਚਲੋ ਸਾਡੀ ਵੀ ਥੋੜ੍ਹੀ ਬਹੁਤੀ ਦੱਸ ਦਿਓ ਅਸੀਂ ਵੀ ਆਉਣ ਵਾਲੇ ਸਮੇਂ 'ਚ ਕੀ ਬਣਨਾ।
ਆਹੋ, ਮੈਂ ਅੱਗੇ ਅੱਧੀ ਇੰਡਸਟਰੀ ਦੀ ਪੜ੍ਹ ਚੁੱਕਿਆ ਕੁੰਡਲੀ।
ਨਹੀਂ ਭਾਜੀ, ਐਸਾ ਨਹੀਂ ਹੈ। ਦੇਖੋ, ਤੁਹਾਨੂੰ ਕੋਈ ਵੀ ਸਿੱਖਣ ਦੀ ਲਾਲਸਾ ਕਿਸੇ ਚੀਜ਼ ਦੀ ਹੈ, ਉਹ ਫਿਰ ਤੁਸੀਂ ਜਿੰਨੀ ਉਹਦੀ ਪੜ੍ਹਾਈ ਕਰੋਗੇ, ਤੁਸੀਂ ਸਿੱਖ ਹੀ ਜਾਓਗੇ ਨਾ। ਅੱਜ ਅਗਰ ਟੈਸਲਾ ਕੰਪਨੀ ਦੇ ਮਾਲਕ ਹੈਗੇ ਨੇ ਐਲਨ ਮਸਕ, ਉਹਨਾਂ ਨੇ ਕਿਹੜਾ ਰਾਕੇਟ ਸਾਇੰਸ ਪੜ੍ਹੀ ਸੀ? ਉਹ ਕੰਪਨੀ ਖੜੀ ਕਰਤੀ ਸਪੇਸ ਐਕਸ। ਉਹਦੀ ਤੁਸੀਂ ਵੀਡੀਓਜ਼ ਉਹਨਾਂ ਦੀ ਦੇਖੋ ਚੱਕ ਕੇ, ਉਹ ਖੁਦ ਹੀ ਉਹਨਾਂ ਨੇ ਸਾਰੀ ਫਿਜ਼ਿਕਸ ਪੜ੍ਹ ਛੱਡੀ ਉਹ। ਔਰ ਆਪਾਂ ਬੰਦਾ ਮਰ ਜਾਂਦਾ।
ਸਾਡੀ ਦੇਖੋ ਕੁੰਡਲੀ ਥੋੜੀ ਜੀ।
ਭਾਈ, ਕੁੰਡਲੀ ਐ ਨਹੀਂ ਹੁੰਦੀ ਹੈਗੀ। Thank you so
ਨਹੀਂ, thank you so much, ਸਾਨੂੰ ਵਧੀਆ ਲੱਗਿਆ। ਤੁਸੀਂ ਇਹ ਚੀਜ਼ਾਂ ਬਹੁਤ ਲੋੜ ਹੈਗੀ ਅੱਜ ਸਮਾਜ ਨੂੰ ਇਹ ਜੀ ਸੇਧ ਦੇਣ ਦੇ ਲਈ।
ਬਹੁਤ ਸ਼ੁਕਰੀਆ sir, thank you so much Tele.
ਸੋ ਸਾਡੇ Nav Bajwa, ਜਿਨ੍ਹਾਂ ਨੇ ਕੁਝ ਹਾਸੇ ਦੀ ਗੱਲਾਂ ਕੀਤੀਆਂ, ਕੁਝ ਜਿਹੜੀ ਸਮਾਜ ਨੂੰ ਅੱਜ ਜ਼ਰੂਰਤ ਹੈਗੀ ਆ, ਉਸ ਦੇ ਉੱਪਰ ਸਾਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਕੈਮਰਾ ਪਰਸਨ ਦਲੇਰ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।